ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Ontario ਦੀ PNP ਦੇ ਵਿੱਚ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 18 ਨਵੇਂ ਚੇਂਜਸ ਜਿਹੜੇ ਆ ਉਹ ਬਹੁਤ ਜਲਦ ਇੰਟਰੋਡਿਊਸ ਕੀਤੇ ਜਾਣਗੇ। ਓਨਟਾਰੀਓ ਦੀ ਅਸੈਂਬਲੀ ਦੇ ਵਿੱਚ ਇੱਕ ਕਾਨੂੰਨ ਨੂੰ, ਇੱਕ ਐਕਟ ਨੂੰ ਤਬਦੀਲੀ ਵਾਸਤੇ ਟੇਬਲ ਕੀਤਾ ਗਿਆ ਹੈ ਤੇ ਜਿਹੜਾ ਇਹ ਅਮੈਂਡਮੈਂਟ ਕੀਤਾ ਜਾਣਾ ਹੈ, ਉਹ ਪੂਰੀ ਤਰੀਕੇ ਦੇ ਨਾਲ ਓਨਟਾਰੀਓ ਦੀ PNP ਨੂੰ ਬਦਲ ਕੇ ਰੱਖ ਦੇਵੇਗਾ। ਜਿਹੜੇ ਨਵੇਂ ਰੂਲ ਕੰਡੀਸ਼ਨਸ ਹੋਣਗੇ, ਜਿਹੜੇ ਨਿਯਮ ਸ਼ਰਤਾਂ ਹੋਣਗੀਆਂ, ਉਹਨਾਂ ਦਾ ਰਿਮੋਟ ਕੰਟਰੋਲ ਜਿਹੜਾ ਹੁਣ ਓਨਟਾਰੀਓ ਗਵਰਨਮੈਂਟ ਦੇ ਹੱਥ ਵਿੱਚ ਹੋ ਜਾਵੇਗਾ, ਜੇਕਰ ਇਹ ਕਾਨੂੰਨ ਪਾਸ ਹੋ ਜਾਂਦਾ ਹੈ। ਜਿਹੜੇ ਇਹ ਅਮੈਂਡਮੈਂਟ ਨੇ, ਉਹ ਜੇਕਰ ਜਿਹੜੇ ਟੇਬਲ ਕੀਤੇ ਗਏ ਨੇ, ਜੇਕਰ ਉਹ ਵਾਕਈ ਬਦਲਾਅ ਹੋ ਜਾਂਦਾ ਹੈ, ਜੇਕਰ ਉਹਦੇ ਉੱਤੇ ਸਹਿਮਤੀ ਬਣ ਜਾਂਦੀ ਹੈ, ਤਾਂ ਉਹਨਾਂ 18 ਬਦਲਾਅ ਦੇ ਨਾਲ ਓਨਟਾਰੀਓ ਦੀ PNP ਜਿਹੜੀ ਉਹ ਪੂਰੀ ਤਰੀਕੇ ਦੇ ਨਾਲ ਚੇਂਜ ਹੋ ਜਾਣੀ ਹੈ। 9 PNP ਦੇ ਪ੍ਰੋਗਰਾਮ ਚੱਲਦੇ ਨੇ, ਅੰਡਰ PNP 9 programme ਚੱਲਦੇ ਨੇ ਓਨਟਾਰੀਓ ਦੇ ਵਿੱਚ PR ਵਾਸਤੇ। ਅੱਜ ਇਸੇ ਟੌਪਿਕ ਦੇ ਉੱਤੇ ਚਰਚਾ ਵੀਡੀਓ ਦੇ ਵਿੱਚ ਕਰਨੀ ਹੈ ਕਿ ਭਈ ਉਹ 9 ਪ੍ਰੋਗਰਾਮ ਕਿਹੜੇ ਨੇ ਤੇ ਬਦਲਾਅ ਸੰਭਾਵੀ ਕਿਹੜੇ ਹੋ ਸਕਦੇ ਨੇ ਜਿਹੜੇ ਟੇਬਲ ਕੀਤੇ ਗਏ ਨੇ। ਇਸ ਪੂਰੇ ਘਟਨਾਕ੍ਰਮ ਬਾਰੇ ਜਾਂ ਕਹਿ ਸਕਦੇ ਕਿ ਇਸ ਪੂਰੀ ਸਟੋਰੀ ਦੇ ਉੱਤੇ ਅੱਜ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਸਿਰਫ ਇੱਕ ਤੁਹਾਡਾ ਅਜਿਹਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਕਿਸੇ ਤਰ੍ਹਾਂ ਦਾ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਇਆ ਜਾਂਦਾ, ਸਿਰਫ ਤੁਹਾਡੇ ਹੱਕ ਵਿੱਚ ਵੀਡੀਓ ਬਣਾਈ ਜਾਂਦੀ। ਸ਼ਾਇਦ ਏਜੰਟ ਉਹ ਵੀਡੀਓ ਤੁਹਾਡੇ ਤੱਕ ਨਹੀਂ ਲੈ ਕੇ ਆਉਂਦੇ ਜੋ ਵੀਡੀਓ ਤੁਹਾਨੂੰ ਇਸ ਚੈਨਲ ਦੇ ਉੱਤੇ ਮਿਲ ਜਾਂਦੀ ਹੈ ਬਿਨਾਂ ਕਿਸੇ ਪਰਸਨਲ ਇੰਟਰਸਟ ਤੋਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਇੱਕ ਅਸੀਂ PR ਦੀ ਪੂਰੀ ਸੀਰੀਜ਼ ਚਲਾ ਰੱਖੀ ਹੈ, ਉਹ ਜਾ ਕੇ ਜ਼ਰੂਰ ਤੁਸੀਂ ਦੇਖਿਓ। ਉਹਦੇ 3 ਐਪੀਸੋਡ ਹੁਣ ਤੱਕ ਮੈਂ ਅਪਲੋਡ ਕਰ ਚੁੱਕਾ ਹਾਂ। ਉਹਦੇ ਹੋਰ ਐਪੀਸੋਡ ਜਿਹੜੇ ਆ ਉਹ ਉਹਦੇ ਵਿੱਚ ਕਵਰ ਕਰਨੇ ਆ। ਉਹ 'ਚ ਐਕਸਪ੍ਰੈਸ ਐਂਟਰੀ ਤੋਂ ਲੈ ਕੇ ਸਾਰੀਆਂ PNPs ਜਿਹੜੀਆਂ ਨੇ ਉਹ ਕਵਰ ਕਰਾਂਗੇ ਤੇ ਜਿੰਨੇ ਵੀ ਕੈਨੇਡਾ ਦੇ ਵਿੱਚ PR ਦੇ ਪ੍ਰੋਗਰਾਮ ਹੈ, ਉਹ ਸਾਰੇ ਪਾਥਵੇ ਤੁਹਾਡੇ ਨਾਲ 1 ਬਾਈ 1 ਜਿਹੜੇ ਆ ਉਹ ਡਿਸਕਸ ਹੋਣਗੇ ਤੇ ਇੱਕ ਵੀਡੀਓ ਦੇ ਵਿੱਚ ਆਪਾਂ ਇੱਕ ਪ੍ਰੋਗਰਾਮ ਤੇ ਹੀ ਚਰਚਾ ਕਰਦੇ ਆ ਤੇ ਬੜੇ ਡੀਪਲੀ ਕਰਦੇ ਆ। ਸੋ ਉਹ ਤਿੰਨੇ ਐਪੀਸੋਡ ਤੁਸੀਂ ਦੇਖਣੇ ਆ ਤਾਂ ਕਿ ਉੱਥੋਂ ਹੌਸਲਾ ਜੇਕਰ ਵੱਧਦਾ ਹੈ ਤੇ ਆਪਾਂ ਗਾਂਹ ਅੱਗੇ ਵਧਦੇ ਆ। ਹੁਣ ਭਈ ਆਪਾਂ ਸ਼ੁਰੂ ਕਰਦੇ ਆ ਅੱਜ ਦਾ ਵੀਡੀਓ ਕਿ ਭਈ ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈ ਓਨਟਾਰੀਓ ਦੀ PNP। Ontario ਦੀ PNP ਨੂੰ ਲੈ ਕੇ ਇੱਕ ਓਨਟਾਰੀਓ ਅਸੈਂਬਲੀ ਦੇ ਵਿੱਚ ਜਿਹੜਾ ਰੂਲ ਹੈ ਉਹਨਾਂ ਦਾ ਜਾਂ ਜਿਹੜਾ ਕਾਨੂੰਨ ਕਹਿ ਸਕਦੇ ਹੋ ਕਿ ਉਹਨੂੰ ਟੇਬਲ ਕੀਤਾ ਗਿਆ ਉਹਦੇ ਵਿੱਚ ਅਮੈਂਡਮੈਂਟ ਕਰਨ ਵਾਸਤੇ।
ਹੁਣ ਜਿਹੜਾ ਇਹ ਰੂਲ ਹੈ, ਉਹ ਟੇਬਲ ਜਿਹੜਾ ਕੀਤਾ ਗਿਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹਦੇ ਬਾਰੇ ਥੋੜਾ ਦੱਸਦਾ। ਵਰਕਿੰਗ ਫਾਰ ਵਰਕਰ 7 ਐਕਟ 2025, ਇਹਦੇ ਵਿੱਚ ਇਹਨਾਂ ਨੇ ਅਮੈਂਡਮੈਂਟ ਕਰਨਾ ਹੈ ਤੇ ਇਹਦੇ ਵਿੱਚ ਸੰਭਾਵੀ 18 ਅਮੈਂਡਮੈਂਟ ਜਿਹੜੇ ਆ ਉਹ ਪ੍ਰਪੋਜ਼ ਕੀਤੇ ਗਏ ਆ, ਯਾਨੀ ਕਿ 18 ਅਮੈਂਡਮੈਂਟ ਹੋ ਸਕਦੇ ਆ। ਹੁਣ ਇਹਦੀ ਜ਼ਰੂਰਤ ਕਿਉਂ ਪਈ ਹੈ ਤੇ ਐਕਚੁਅਲ ਦੇ ਵਿੱਚ ਓਵਰਆਲ ਦੇਖਿਆ ਜਾਵੇ ਤੇ ਇਹ ਪ੍ਰੋਗਰਾਮ ਜਿਹੜਾ ਹੈ ਉਹ ਕਿਵੇਂ ਫਾਇਦੇਮੰਦ ਹੋਵੇਗਾ ਓਨਟਾਰੀਓ ਵਾਸਤੇ, ਕਿੱਦਾਂ ਇਹ ਅਮੈਂਡਮੈਂਟ ਜਿਹੜੇ ਆ ਉਹ ਉਹਨਾਂ ਨੂੰ ਸਹੂਲਤਾਂ ਪ੍ਰਦਾਨ ਕਰਨਗੇ। ਇਸ ਪ੍ਰੋਗਰਾਮ ਨੂੰ ਜਾਂ ਇਹਨਾਂ ਚੇਂਜਸ ਨੂੰ ਇੰਟਰੋਡਿਊਸ ਕਰਨ ਦਾ ਮਤਲਬ ਇਹ ਹੈ ਕਿ ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਹੈ Immigration ਦੀ, ਉਹਨਾਂ ਦੇ ਜਿਹੜੇ Immigration ਮਿਨਿਸਟਰ ਨੇ ਆ, ਉਹਨਾਂ ਦਾ ਜਿਹੜਾ Immigration ਡਿਪਾਰਟਮੈਂਟ ਹੈ, ਉਹ ਆਪਣੇ ਹਿਸਾਬ ਦੇ ਨਾਲ ਜਦੋਂ ਚਾਹੇ ਉਦੋਂ ਆਪਣੀ PNP ਦੇ ਵਿੱਚ ਜਾਂ ਜਿਹੜੇ ਵੀ ਉਹਨਾਂ ਦੇ ਪ੍ਰੋਵਿੰਸ਼ੀਅਲ ਪ੍ਰੋਗਰਾਮ ਚੱਲਦੇ ਨੇ, ਉਹਨਾਂ ਦੇ ਵਿੱਚ ਜੌਬ ਮਾਰਕੀਟ ਦੇ ਹਿਸਾਬ ਦੇ ਨਾਲ ਬਦਲਾਅ ਕਰ ਸਕੇ। ਯਾਨੀ ਕਿ ਜਿਹੜਾ ਪ੍ਰੋਵਿੰਸ ਦਾ Immigration ਮਿਨਿਸਟਰ ਹੈ, ਉਹ ਆਪਣੇ ਹਿਸਾਬ ਦੇ ਨਾਲ ਜਦੋਂ ਉਹਦਾ ਦਿਲ ਕਰੇ, ਉਹ ਦੇਖੇ ਕਿ ਭਈ ਜੌਬ ਮਾਰਕੀਟ ਦੇ ਵਿੱਚ ਨੀਡ ਕਿਸ ਸਕਿੱਲ ਦੀ ਹੈ ਜਾਂ ਕਿਸ ਚੀਜ਼ ਦੀ ਜ਼ਰੂਰਤ ਹੈ, ਉਹਦੇ ਹਿਸਾਬ ਦੇ ਨਾਲ, ਆਪਣੀ ਪ੍ਰੋਵਿੰਸ ਦੀ ਡਿਮਾਂਡ ਦੇ ਹਿਸਾਬ ਦੇ ਨਾਲ ਆਪਣੀ ਸਟਰੀਮ ਨੂੰ ਢਾਲ ਲਵੇ ਜਾਂ ਫਿਰ ਉਸ ਤਰੀਕੇ ਦੇ ਨਾਲ ਉਹਦੀਆਂ ਜ਼ਰੂਰਤਾਂ ਜਿਹੜੀਆਂ ਉਹ ਕਰ ਲਈਆਂ ਜਾਣ। ਇਹ ਮੇਨ ਮਕਸਦ ਹੈ ਇਸ ਅਮੈਂਡਮੈਂਟ ਦਾ। ਇਹਦੇ ਵਿੱਚ ਫਿਰ ਰਾਈਟ ਮਿਲ ਜਾਣਗੇ, ਖਾਸ ਕਰਕੇ ਰਾਈਟ ਮਿਲ ਜਾਣਗੇ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕਿ ਭਾਈ ਉਹ ਕੋਈ ਐਪਲੀਕੇਸ਼ਨ ਜਿਹੜੀ ਹੈ ਉਹਦੇ ਉੱਤੇ ਵਿਚਾਰ ਜਿਹੜਾ ਉਹ ਆਪਣੇ ਹਿਸਾਬ ਨਾਲ ਕਰ ਸਕਦੇ ਨੇ ਤੇ ਇਸ ਸਟਰੀਮ ਨੂੰ ਆਪਣੇ ਹਿਸਾਬ ਦੇ ਨਾਲ ਰਨ ਕਰ ਸਕਦੇ ਨੇ, ਆਪਣੇ ਹਿਸਾਬ ਦੇ ਨਾਲ ਚਲਾ ਸਕਦੇ ਨੇ। ਹੁਣ ਭਾਈ ਇਹਦੇ ਵਿੱਚ ਖਾਸ ਕਰਕੇ ਜਿਹੜੇ ਤਿੰਨ ਬਦਲਾਅ ਜਾਂ ਤੇ ਤਿੰਨ ਜਿਹੜੀਆਂ ਚੀਜ਼ਾਂ ਨੇ ਉਹ ਸੁਧਰਨਗੀਆਂ, ਉਹਦੇ ਵਿੱਚ ਇੱਕ ਕੀ ਹੈ? Allow official to return application that no longer match current job market need or raise concern. ਉਹਨਾਂ ਕਿਹਾ ਕਿ ਜਿਹੜੇ ਆਫੀਸ਼ੀਅਲਸ ਹੋਣਗੇ, ਆਫੀਸਰਸ ਹੋਣਗੇ, ਉਹ ਤੁਹਾਡੀ ਐਪਲੀਕੇਸ਼ਨ ਨੂੰ ਰਿਟਰਨ ਕਰ ਸਕਦੇ ਨੇ, ਵਾਪਸ ਕਰ ਸਕਦੇ ਨੇ, ਜੇਕਰ ਕਰੰਟ ਜੌਬ ਮਾਰਕੀਟ ਦੇ ਹਿਸਾਬ ਦੇ ਨਾਲ ਤੁਸੀਂ ਰਿਕੁਆਇਰਮੈਂਟ ਜਿਹੜੀ ਉਹ ਮੀਟ ਨਹੀਂ ਕਰਦੇ ਜਾਂ ਫਿਰ ਤੁਸੀਂ ਐਲੀਜੀਬਲ ਨਹੀਂ ਹੁੰਦੇ। ਉਸ ਤੋਂ ਇਲਾਵਾ grant inspectors the authority to require in person interview with applicants through the Ontario Immigration Nominee Program to improve integrity and prevent fraudulent claims. ਉਹਨਾਂ ਨੇ ਕਿਹਾ ਕਿ ਭਾਈ ਇਨ ਪਰਸਨ ਇੰਟਰਵਿਊ ਵਾਸਤੇ ਵੀ ਤੁਹਾਨੂੰ ਬੁਲਾਇਆ ਜਾ ਸਕਦਾ ਹੈ, ਨਹੀਂ ਐਪਲੀਕੈਂਟ ਨੂੰ ਬੁਲਾਇਆ ਜਾ ਸਕਦਾ ਹੈ, ਜੇਕਰ ਕੋਈ ਕੰਸਰਨ ਹੈਗਾ ਹੈ ਉਹਨੂੰ ਦੂਰ ਕਰਨ ਵਾਸਤੇ। ਯਾਨੀ ਕਿ ਤੁਹਾਡਾ ਵਨ ਔਨ ਵਨ ਇੰਟਰਵਿਊ ਹੋ ਸਕਦਾ ਹੈ, ਤੁਹਾਨੂੰ ਇੰਟਰਵਿਊ ਵਾਸਤੇ ਬੁਲਾਇਆ ਜਾ ਸਕਦਾ ਹੈ PR ਦੇਣ ਵਾਸਤੇ, ਠੀਕ ਹੈ। ਇਹਦੇ ਨਾਲ ਕੀ ਹੋਏਗਾ ਕਿ ਥੋੜਾ ਸਿਸਟਮ ਜਿਹੜਾ ਉਹ ਪਾਰਦਰਸ਼ੀ ਹੋਵੇਗਾ ਤੇ ਜਿਹੜਾ ਸਿਸਟਮ ਹੈ ਉਹਦੇ ਵਿੱਚ ਕਹਿ ਸਕਦੇ ਉਹਦੀ ਇੰਟੀਗ੍ਰਿਟੀ ਵਧੇਗੀ, ਠੀਕ ਹੈ, ਉਹਦੀ ਡਿਗਨਿਟੀ ਤੇ ਇੰਟੀਗ੍ਰਿਟੀ ਜਿਹੜੀ ਹੈ ਉਹ ਵਧੇਗੀ। ਉਸ ਤੋਂ ਇਲਾਵਾ further digitalize the application process by letter employers hoping to sponsor foreign worker for permanent residency submit application directly and electronically to a new employer portal starting this summer. ਉਹਨਾਂ ਨੇ ਕਿਹਾ ਕਿ ਇਸ ਸਮਰ ਤੋਂ ਜਿਹੜਾ ਇੱਕ ਨਵਾਂ EMPLOYER portal ਸ਼ੁਰੂ ਹੋ ਰਿਹਾ ਹੈ, ਉੱਥੇ ਆਨਲਾਈਨ ਇਲੈਕਟ੍ਰੋਨਿਕਲੀ ਆਪਣੀ ਐਪਲੀਕੇਸ਼ਨ ਜਿਹੜੀ ਉਹ EMPLOYER submit ਕਰ ਸਕਦਾ ਹੈ। ਇਹਦੇ ਨਾਲ ਪ੍ਰੋਸੈਸਿੰਗ ਜਿਹੜੀ ਹੈ ਉਹ ਫਾਸਟ ਹੋਵੇਗੀ। ਇਹ ਵੀ ਕਿਹਾ ਜਾ ਰਿਹਾ ਨਾ ਕਿ ਭਈ PNPs ਜਿਹੜੀਆਂ ਨੇ ਬੜੀਆਂ ਲੇਟ ਹੋ ਰਹੀਆਂ ਨੇ, ਜਾਣ ਕੇ ਡਰਾਅ ਬੜੇ ਲੇਟ ਕੀਤੇ ਜਾ ਰਹੇ ਆ। ਸੋ ਉਹਨਾਂ ਸਾਰੀਆਂ ਚੀਜ਼ਾਂ ਦਾ ਵੀ ਸੋਲੂਸ਼ਨ ਇਹਦੇ ਵਿੱਚ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। 18 ਦੇ 18 ਜਿਹੜੇ ਅਮੈਂਡਮੈਂਟ ਜਿਹੜੇ ਕੀਤੇ ਜਾਣੇ, ਉਹਨਾਂ ਦਾ ਤਾਂ ਡਿਸਕਸ਼ਨ ਨਹੀਂ ਕੀਤਾ ਗਿਆ, ਪਰ ਮੋਸਟ ਆਫ ਕੇਸਿਸ ਦੇ ਵਿੱਚ ਜਿਹੜੇ ਹਾਈਲਾਈਟ ਚੀਜ਼ਾਂ ਨੇ ਉਹ ਇੱਥੇ ਜ਼ਰੂਰ ਆਪਾਂ ਐਕਸਪਲੇਨ ਕਰ ਰਹੇ ਹਾਂ। ਹੁਣ ਜਿਹੜੀਆਂ ਸਟਰੀਮ ਚੱਲਦੀਆਂ ਨੇ ਉਹਨਾਂ ਦਾ ਡਿਸਕਸ਼ਨ ਕਰ ਲੈਂਦੇ ਹਾਂ। ਟੋਟਲ 9 ਨੇ। ਉਹਦੇ ਵਿੱਚ ਇੱਕ ਹੈ employer job offer foreign worker stream ਹੈ, employer job offer international student stream ਹੈ, employer job offer in demand skill stream ਹੈ। ਤਿੰਨ ਇਹ ਸਟਰੀਮ ਨੇ। ਉਸ ਤੋਂ ਬਾਅਦ ਮਾਸਟਰ ਤੇ PhD ਵਾਸਤੇ ਜਿਹੜੀਆਂ ਸਟਰੀਮ ਨੇ, ਮਾਸਟਰਸ ਗ੍ਰੈਜੂਏਟ ਸਟਰੀਮ ਹੈ ਤੇ PhD graduate stream ਹੈ। ਉਸ ਤੋਂ ਇਲਾਵਾ ਹਿਊਮਨ ਕੈਪੀਟਲ ਪ੍ਰਾਇਓਰਟਾਈਜ਼ ਸਟਰੀਮ ਹੈ, ਉਸ ਤੋਂ ਇਲਾਵਾ ਸਕਿੱਲ ਟ੍ਰੇਡ ਸਟਰੀਮ ਹੈ ਤੇ French speaking skill worker stream ਹੈ। ਉਸ ਤੋਂ ਇਲਾਵਾ ਓਨਟਾਰੀਓਜ਼ ਐਕਸਪ੍ਰੈਸ ਐਂਟਰੀ ਸਟਰੀਮ ਹੈ। ਇਹ ਟੋਟਲ 9 ਉਹ ਸਟਰੀਮਸ ਨੇ ਜਿਨ੍ਹਾਂ ਦੇ ਉੱਤੇ ਇਸ ਪ੍ਰੋਗਰਾਮ ਦੇ ਚੇਂਜਸ ਦਾ ਪੂਰਾ ਪੂਰਾ ਇੰਪੈਕਟ ਪੈਣਾ ਹੈਗਾ। ਸੋ ਮੈਨੂੰ ਲੱਗਦਾ ਸੌਖੇ ਢੰਗ ਦੇ ਨਾਲ ਤੁਸੀਂ ਇਹ ਸਾਰਾ ਪ੍ਰੋਸੈਸ ਜਿਹੜਾ ਵਾ ਉਹ ਸਮਝ ਗਏ ਹੋਵੋਗੇ ਤੇ ਇਹ ਜਿਹੜਾ ਪ੍ਰੋਗਰਾਮ ਹੈ ਮੋਸਟ ਪ੍ਰੋਬਬਲੀ ਇਹ ਹੋ ਜਾਣਾ ਹੈ ਕਲੀਅਰ, ਯਾਨੀ ਕਿ ਇਹ ਅਮੈਂਡਮੈਂਟ ਹੋ ਜਾਣੇ ਆ, ਕਿਉਂਕਿ ਫੈਡਰਲ ਸਰਕਾਰ ਜਿਹੜੀ ਹੈ, ਕਹਿ ਸਕਦੇ ਆ ਕਿ ਫੈਡਰਲ ਦੇ ਵਿੱਚ ਵੀ ਸੱਤਾ ਦੇ ਵਿੱਚ ਲਿਬਰਲ ਨੇ ਤੇ ਓਨਟਾਰੀਓ ਵਿੱਚ ਵੀ ਲਿਬਰਲ ਨੇ, ਉਹਦਾ ਵੀ ਕੋਈ ਇੰਪੈਕਟ ਨਹੀਂ ਹੈਗਾ। ਤੇ ਬਾਕੀ ਮੈਜੋਰਟੀ ਆਫ ਜਿਹੜੀ ਕਹਿ ਸਕਦੇ ਆ ਕਿ ਮੈਜੋਰਟੀ ਚਾਹੀਦੀ ਹੈ, ਉਹ ਵੀ ਲਿਬਰਲਸ ਦੇ ਕੋਲ ਹੈਗੀ ਆ। ਸੋ ਇਹਦੇ ਵਿੱਚ ਅਮੈਂਡਮੈਂਟ ਜਿਹੜਾ ਹੈ ਉਹ ਹੋਣ ਤੋਂ ਬਾਅਦ ਇੱਕ ਵੱਡਾ ਕਹਿ ਸਕਦੇ ਆ ਕਿ ਬਦਲਾਅ ਜਿਹੜਾ ਉਹ ਹੋ ਸਕਦਾ ਹੈਗਾ ਹੈ ਓਨਟਾਰੀਓ ਦੀ PNP ਦੇ ਵਿੱਚ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।